ਥਾਣਾ ਇਸਲਾਮਾਬਾਦ ਦੇ ਇਲਾਕਾ ਕੋਟ ਖਾਲਸਾ ਨਜ਼ਦੀਕ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਇੱਕ ਨੌਜਵਾਨ ਦੀ ਮਿਲੀ ਮ੍ਰਿਤਕ ਦੇਹ, ਜਿਸ ਤੇ ਸ਼ੱਕ ਕੀਤਾ ਜਾ ਰਿਹਾ ਸੀ ਕਿ ਨੌਜਵਾਨ ਦੀ ਮੌਤ ਨਸ਼ੇ ਦਾ ਸੇਵਨ ਕਰਨ ਨਾਲ ਹੋਈ ਹੈ, ਜਿਸ ਤੇ ਮ੍ਰਿਤਕ ਦੇ ਪਿਤਾ ਵੱਲੋਂ ਸਰਕਾਰ ਖਿਲਾਫ ਬੋਲੇ ਸ਼ਬਦਾਂ ਤੇ ਅਫਸੋਸ ਜ਼ਾਹਰ ਕਰਦਿਆਂ ਹੋਇਆਂ ਮ੍ਰਿਤਕ ਦੇ ਪਿਤਾ ਨੇ ਮਹਿਸੂਸ ਕੀਤਾ ਕਿ ਉਹ ਆਪਣੇ ਬੇਟੇ ਦੀ ਲਾਸ਼ ਵੇਖ ਕੇ ਭਾਵੁਕ ਹੋ ਗਿਆ ਸੀ ਅਤੇ ਆਪਾ ਖੋ ਦਿੱਤਾ ਸੀ। ਉਕਤ ਨੇ ਕਿਹਾ ਕਿ ਮੇਰੇ ਤੋਂ ਜੋ ਕੁਝ ਕਿਹਾ ਗਿਆ ਹੈ, ਉਸ ਲਈ ਮੈਂ ਖਿਮਾ ਦਾ ਜਾਚਕ ਹਾਂ। ਮੈਂ ਭਾਵੁਕ ਹੋ ਕੇ ਸਰਕਾਰ ਦੇ ਖਿਲਾਫ ਜੋ ਕੁਝ ਵੀ ਕਿਹਾ ਹੈ, ਉਸ ਦਾ ਮੈਨੂੰ ਬਹੁਤ ਅਫਸੋਸ ਹੈ।
ਮੈਂ ਅਸ਼ੋਕ ਕੁਮਾਰ, ਸਨ of ਸ਼੍ਰੀ ਸਾਂਝੀ ਰਾਮ, ਵਾਸੀ ਰਾਮਨਗਰ ਕਲੋਨੀ, ਗੁਰੂ ਨਾਨਕਪੁਰੇ ਦਾ ਰਹਿਣ ਵਾਲਾ ਵਾਂ। ਕੱਲ੍ਹ ਸ਼ਾਮ ਨੂੰ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਬੇਟੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲਬਾਤ ਕੀਤੀ ਹੈ ਤੇ ਮੈਂ ਉਹਨੂੰ ਲੈ ਕੇ ਆਇਆ। ਜਦ ਆ ਕੇ ਉਹਨੂੰ ਹਸਪੀਟਲ ਲੈ ਕੇ ਗਏ, ਉਦੋਂ ਠੀਕ ਠਾਕ ਸੀਗਾ। ਹਸਪੀਟਲ ਜਾਂਦਿਆਂ ਦੌਰਾਨ ਉਹਦੀ ਡੈਥ ਹੋ ਗਈ। ਅਸੀਂ ਡਾਕਟਰ ਕੋਲ ਗਏ, ਉਹ ਕਹਿੰਦਾ ਵੀ ਇਹ ਐਕਸਪਾਇਰ ਹੋ ਗਿਆ। ਉਹਦੀ ਬੋਡੀ ਲੈ ਕੇ ਜਦੋਂ ਅਸੀਂ ਘਰ ਆਏ, ਉਹਦੀ ਬੋਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਹੀਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ। ਪਤਾ ਨਹੀਂ ਉਹਦੀ ਡੈਥ ਕਿਸ ਤਰ੍ਹਾਂ ਹੋਈ ਆ, ਕਿਸ ਤਰ੍ਹਾਂ ਨਹੀਂ ਹੋਈ ਹੈ ਜੀ। ਅਟੈਕ ਹੋਇਆ ਉਹਨੂੰ ਜਾਂ ਨਹੀਂ ਹੋਇਆ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਜਿਹੜੀ ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ ਮੈਂ ਕਹਿ ਦਿੱਤੀ ਤੇ ਮੈਂ ਇਸ ਚੀਜ਼ ਤੋਂ ਮਾਫੀ ਚਾਹੁੰਦਾ।
ਮੈਂ Harbhajan Singh, retired sub inspector Punjab police, Guru Nanakpura ਦਾ ਰਹਿਣ ਵਾਲਾ ਹਾਂ। ਮੇਰੇ ਸਾਹਮਣੇ ਅਸ਼ੋਕ ਕੁਮਾਰ ਜੀ, ਜੋ ਆਈਆਰਬੀ ਵਿੱਚ ਹੈੱਡ ਕਨਸਟੇਬਲ ਹਨ ਅਤੇ ਪਹਿਲਾਂ ਕਾਫੀ ਸਮਾਂ ਮੇਰੇ ਮਾਤਹਿਤ ਮੇਰੇ ਨਾਲ ਵੀ ਰਹੇ ਹਨ, ਉਹਨਾਂ ਦਾ ਬੇਟਾ ਕੱਲ੍ਹ ਕਰੀਬ ਆਪਣੇ ਮਾਂ ਪਿਓ ਨੂੰ ਕਹਿ ਕੇ ਗਿਆ ਸੀਗਾ ਕਿ ਮੈਂ ਬਾਜ਼ਾਰ ਚੱਲਿਆ ਵਾਂ, ਲੇਕਿਨ ਕੁਝ ਚਿਰ ਬਾਅਦ ਹੀ ਅਸ਼ੋਕ ਕੁਮਾਰ ਨੇ ਮੈਨੂੰ ਦੱਸਿਆ ਕਿ ਮੇਰਾ ਬੇਟਾ ਨੂੰ ਫੋਨ ਆਇਆ ਕਿ ਬੋਹੜੀ ਸਾਹਿਬ ਦੇ ਲਾਗੇ ਕਾਰ ਦੇ ਵਿੱਚ ਪਿਆ ਵਾ, ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ, ਤੇ ਆਪਾਂ ਪਤਾ ਕਰੀਏ। ਮੈਂ ਨਾਲ ਜਾ ਕੇ ਉਹਨਾਂ ਦੇ ਉੱਥੋਂ ਬੇਟੇ ਨੂੰ ਨਾਲ ਲੈ ਕੇ ਆਏ ਹਾਂ। ਘਰ ਆਣ ਕੇ ਤਕਰੀਬ ਪਾਣੀ ਪਿਆਲਿਆ, ਹੋਰ ਉਹਦਾ ਬੀਪੀ ਡਾਊਨ ਸੀ, ਉਹਦੇ ਸੰਬੰਧ 'ਚ ਵੀ ਉਹਨੂੰ ਆਪਾਂ ਚੈੱਕ ਕਰਾਇਆ, ਲੇਕਿਨ ਦੋ ਘੰਟੇ ਬਾਅਦ ਮਤਲਬ ਕਿ ਉਹਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਅਸੀਂ ਹਸਪਤਾਲ ਲੈ ਕੇ ਗਏ ਸੀਗੇ। ਹਸਪਤਾਲ ਵਾਲਿਆਂ ਨੇ ਪਹਿਲਾਂ ਆਪਣਾ ਰਣਜੀਤ ਹਸਪੀਟਲ, ਉਹਨਾਂ ਵੀ ਜਵਾਬ ਦੇ ਦਿੱਤਾ ਕਿ ਪਲੱਸ ਡਾਊਨ ਹੈ। ਨਵਦੀਪ ਵਾਲਿਆਂ ਵੀ ਜਵਾਬ ਦੇ ਦਿੱਤਾ ਤੇ ਉੱਥੋਂ ਅਸੀਂ ਵਾਪਸ ਲੈ ਕੇ ਰ- ਜ- ਲਿਜਾ- ਲਿਜਾਂਦੇ ਸਮੇਂ ਰਾਹ 'ਚ ਉਹਦੀ ਡੈਥ ਹੋ ਗਈ ਸੀ। ਉਹਨੂੰ ਲੈ ਕੇ ਆ ਗਏ। ਜਦ ਵਾਪਸ ਆ ਗਏ ਘਰ।
ਤਾਂ ਮੈਂ ਉਹਨੂੰ ਸੰਭਾਲਣ ਦੇ ਵਿੱਚ ਲੱਗ ਗਿਆ, ਪਰ ਲੋਕ ਜਿਹੜੇ ਇਕੱਠੇ ਹੋਏ ਸਨ, ਅਸ਼ੋਕ ਕੁਮਾਰ ਨੇ ਕਿਸੇ ਪ੍ਰੈਸ ਤੇ ਜਾਂ ਲੋਕਾਂ ਦੀ ਬਾਰੇ ਚ ਕਿਤੇ ਭਾਵੁਕ ਹੋ ਕੇ ਸਰਕਾਰ ਦੇ ਖਿਲਾਫ ਮੈਨੂੰ ਪਤਾ ਲੱਗਾ ਕਈ ਗੱਲਾਂ ਬੋਲ ਗਿਆ ਵਾ, ਜਿਹੜਾ ਇਹਨੂੰ ਨਹੀਂ ਸੀ ਚਾਹੀਦਾ, ਕਿਉਂਕਿ ਹਰ ਗੱਲ ਦਾ ਸਿਚੁਏਸ਼ਨ ਹੁੰਦਾ ਹੈ ਤੇ ਪਤਾ ਕਰਕੇ ਹੀ ਹਰ ਗੱਲ ਨੂੰ ਅੱਗੇ ਵਧਾਉਣਾ ਹੁੰਦਾ ਹੈ। ਇਸ ਕਰਕੇ ਇਹਨੇ ਸਰਕਾਰ ਦੇ ਖਿਲਾਫ ਬੋਲ ਕੇ ਕੋਈ ਚੰਗੀ ਗੱਲ ਨਹੀਂ ਕੀਤੀ, ਲੇਕਿਨ ਹੁਣ ਇਹ ਆਪਣੇ ਆਪ 'ਚ ਹੀ ਮਹਿਸੂਸ ਕਰ ਰਿਹਾ ਵਾ ਕਿ ਮੈਂ ਇਹ ਜੋ ਬਾਈਟ ਦਿੱਤੀ ਆ, ਇਹ ਮੈਨੂੰ ਨਹੀਂ ਸੀ ਦੇਣੀ ਚਾਹੀਦੀ। ਅਸੀਂ ਆਕਾਸ਼ਦੀਪ ਦੀ ਬਾਡੀ ਸਾਰੀ ਨੂੰ ਮਹਿਕਮੇ ਦੇ ਵਿੱਚ ਹੋਣ ਦੇ ਕਰਕੇ ਚੰਗੀ ਤਰ੍ਹਾਂ ਚੈੱਕ ਕੀਤਾ ਵਾ। ਉਹਦੇ ਸਰੀਰ ਤੇ ਕਿਸੇ ਵੀ ਕਿਸਮ ਦਾ ਕੋਈ ਨਿਸ਼ਾਨ ਨਹੀਂ ਆਇਆ। ਕਿ ਹੋ ਸਕਦਾ ਹੈ ਕਿ ਉਹਦੀ ਡੈਥ ਜਿਹੜੀ ਹੋਈ ਆ ਹਾਰਟ ਅਟੈਕ ਨਾਲ ਹੋ ਗਈ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ ਹੋਈ ਹੋਵੇ, ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ, ਲੇਕਿਨ ਉਹਦੇ ਸਰੀਰ ਤੇ ਕਿਸੇ ਕਿਸਮ ਦਾ ਕੋਈ ਇਹੋ ਜਿਹਾ ਚਿੰਨ੍ਹ ਨਹੀਂ ਜਿਹੜਾ ਕਿ ਆਪਾਂ ਇਹ ਸ਼ੋਅ ਕਰ ਸਕੀਏ ਕਿ ਉਹਨੇ ਕਿਸੇ ਕਿਸਮ ਦਾ ਕੋਈ ਨਸ਼ਾ ਕੀਤਾ ਹੋਵੇ।
ਕੱਲ੍ਹ ਰਾਤ ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ ਸੀਗਾ ਕਿ ਕੋਟ ਖਾਲਸਾ ਦੇ ਏਰੀਏ ਗੁਰੂ ਨਾਨਕਪੁਰਾ ਵਿਖੇ ਇੱਕ ਨੌਜਵਾਨ ਜਿਹਦਾ ਨਾਮ ਆਕਾਸ਼ਦੀਪ ਸਿੰਘ ਆ, ਪੁੱਤਰ ਅਸ਼ੋਕ ਕੁਮਾਰ ਹੈ, ਉਹਦੀ ਜਿਹੜੀ ਡੈਥ ਹੋ ਗਈ ਹੈ, ਜੋ ਐਸਐਚਓ ਇਸਲਾਮਾਬਾਦ ਉੱਥੇ ਮੌਕੇ ਤੇ ਪਹੁੰਚੇ ਸੀਗੇ, ਤਸਦੀਕ ਕੀਤਾ ਸੀਗਾ। ਰਾਤ ਮੈਂ ਹਾਈ ਕੋਰਟ ਹੋਣ ਕਰਕੇ ਤੇ ਮੌਕੇ ਤੇ ਨਹੀਂ ਪਹੁੰਚ ਸਕਿਆ, ਹੁਣ ਅੱਜ ਮੌਕੇ ਤੇ ਪਹੁੰਚੇ ਆ। ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਹੈ ਤੋ ਹਾਲਾਤ ਇਹ ਨੇ ਕਿ ਆਕਾਸ਼ਦੀਪ ਜਿਹੜਾ ਇੱਕੋ ਸਮਾਂ ਪਹਿਲੋਂ ਇਹ ਨਸ਼ੇ ਦੀ ਲਤ ਲੱਗੀ ਸੀ ਇਹਨੂੰ। ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਸੀ, ਇਹਦਾ ਇਲਾਜ ਕਰਾਇਆ ਸੀਗਾ। ਤੇ ਪਰਿਵਾਰ ਦੇ ਕਹਿਣ ਦੇ ਮੁਤਾਬਕ ਇਹ ਹੁਣ ਦੋ ਮਹੀਨੇ ਤੋਂ ਬਿਲਕੁਲ ਕੋਈ ਨਸ਼ਾ ਨਹੀਂ ਕਰ ਰਿਹਾ ਸੀਗਾ ਤੇ ਇਹਨੂੰ ਡੀ ਐਡਿਕਸ਼ਨ ਸੈਂਟਰ ਤੋਂ ਜਿਹੜੀ ਆ ਡਿਸਚਾਰਜ ਕਰਾ ਕੇ ਉਹ ਘਰ ਲੈ ਆਏ ਸੀਗੇ। ਤੇ ਕੱਲ੍ਹ ਉਹਨਾਂ ਨੇ ਆਪਣੇ ਫਾਦਰ ਦੇ ਨਾਲ ਪਿੰਡ ਜਾਣਾ ਸੀਗਾ। ਜਾਣ ਤੋਂ ਪਹਿਲਾਂ, ਤਿਆਰ ਹੋਣ ਤੋਂ ਪਹਿਲਾਂ ਉਹਨੇ ਫਾਦਰ ਨੂੰ ਕਿਹਾ ਕਿ ਮੈਂ ਬਾਜ਼ਾਰੋਂ ਆਵਾਂ। ਜਦੋਂ ਬਾਜ਼ਾਰ ਗਿਆ ਤੇ ਕੁਝ ਦੇਰ ਬਾਅਦ ਉਹਦੇ ਫਾਦਰ ਅਸ਼ੋਕ ਕੁਮਾਰ ਨੂੰ ਇਹ ਇਨਫੋਰਮੇਸ਼ਨ ਮਿਲੀ ਵੀ ਉਹਨਾਂ ਦਾ ਬੇਟਾ ਜਿਹੜਾ ਆਕਾਸ਼ ਆ, ਉਹ ਬੋੜੀ ਸਾਹਿਬ ਗੁਰਦੁਆਰੇ ਲਾਗੇ ਕਾਰ ਦੇ ਵਿੱਚ ਬੇਸੁੱਧ ਪਿਆ ਹੈ। ਜੋ ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੂੰ ਚੈੱਕ ਕੀਤਾ, ਉਹ ਉਹਦਾ ਚੈੱਕ ਕਰਨ ਤੋਂ ਬਾਅਦ ਉਹ ਠੀਕ ਹਾਲਤ 'ਚ ਹੋ ਗਿਆ ਸੀਗਾ। ਉਹਨੂੰ ਪਾਣੀ ਪਿਲਾਇਆ, ਫਿਰ ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਆਏ। ਘਰ ਆਉਣ ਤੋਂ ਬਾਅਦ ਵੀ ਉਹਨੇ ਪਾਣੀ ਵਗੈਰਾ ਪੀਤਾ ਹੈ, ਗੱਲਾਂ ਕਰਨ ਲੱਗ ਗਿਆ ਸੀ, ਲੇਕਿਨ ਉਹਦੀ ਜਿਹੜੀ ਪਲਸ ਡਾਊਨ ਹੋਣ ਕਰਕੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਹਸਪੀਟਲ ਜਾਣ ਤੋਂ ਬਾਅਦ ਜਿਹੜੀ ਆ ਉਹਦੀ ਡੈਥ ਹੋ ਗਈ। ਜਦੋਂ ਡੈਥ ਹੋਈ, ਡੈਥ ਹੋਣ ਤੋਂ ਬਾਅਦ ਡੈੱਡ ਬੋਡੀ ਉਹ ਘਰ ਲੈ ਕੇ ਆ ਗਏ। ਘਰ ਡੈੱਡ ਬੋਡੀ ਜਦੋਂ ਉਹਨਾਂ ਦੀ ਘਰ ਡੈੱਡ ਬੋਡੀ ਵੀ ਕਾਫੀ ਲੋਕ ਉੱਥੇ ਇਕੱਠੇ ਹੋ ਗਏ ਸੀ। ਤਾਂ ਉਹਦੇ ਫਾਦਰ ਦੇ ਕਹਿਣ ਮੁਤਾਬਿਕ ਉਹ ਜਜ਼ਬਾਤੀ ਹੋ ਗਿਆ ਸੀ। ਜਜ਼ਬਾਤੀ ਹੋ ਕੇ ਉਹਨੇ ਜਿਹੜੀ ਪ੍ਰੈਸ ਨੂੰ ਬਾਈਟ ਦਿੱਤੀ ਸੀਗੀ ਵੀ ਇਹ ਇਹਦੇ ਮੇਰੇ ਜਿਹੜੇ ਮੁੰਡੇ ਦੀ ਜਿਹੜੀ ਮੌਤ ਆ ਨਸ਼ਿਆਂ ਦੇ ਨਾਲ ਹੋਈ। ਲੇਕਿਨ ਹੁਣ ਤੱਕ ਦੀ ਤਸਦੀਕ ਤੋਂ ਸਾਡੀ ਤੋਂ ਇਹੋ ਜਿਹੀ ਕੋਈ ਗੱਲ ਨਸ਼ੇ ਦੇ ਖਿਲਾਫ ਸਾਡੇ ਸਾਹਮਣੇ ਨਹੀਂ ਆਈ। ਉਹਦੇ ਫਾਦਰ ਨੂੰ ਪੁੱਛਣ ਮੁਤਾਬਕ ਵੀ ਉਹ ਰਾਤੀ ਜਜ਼ਬਾਤੀ ਹੋਣ ਕਰਕੇ ਉਹ ਜ਼ਿਆਦਾ ਬੋਲ ਗਿਆ ਸੀ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। ਈਵਨ ਉਹਦੀ ਡੈੱਡ ਬੋਡੀ ਵੀ ਜਿਹੜੀ ਚੈੱਕ ਕੀਤੀ ਗਈ, ਉਹਦੇ ਉੱਤੇ ਕੋਈ ਨਸ਼ੇ ਦਾ, ਟੀਕੇ ਦਾ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀਗਾ। ਪਰਿਵਾਰ ਦੀ ਇਸ ਗੱਲ ਤੇ ਸੰਤੁਸ਼ਟੀ ਸੀਗੀ।
ਇਸ ਸੰਬੰਧ ਵਿੱਚ ਪਰਿਵਾਰ ਦਾ ਕਹਿਣਾ ਵੀ ਉਹ ਕੋਈ ਕਿਸ- ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਲੇਕਿਨ ਅਸੀਂ ਆਪਣੇ ਲੈਵਲ ਤੇ ਇਹਨੂੰ ਪੂਰੀ ਤਰ੍ਹਾਂ ਤਸਦੀਕ ਕਰਾਂਗੇ। ਜੇ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਨਸ਼ੇ ਦੀ ਜਿਹੜੀ ਅਹ, ਕੋਈ ਗੱਲ ਪਾਈ ਗਈ ਤੇ ਇਹ ਪ੍ਰੋਪਰ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਸਾਡੇ ਡੀਜੀ ਸਰ ਦੀ ਤੇ ਸੀਪੀ ਸਰ ਦੀ ਡਾਇਰੈਕਸ਼ਨ ਹੈ, ਪਾਲਿਸੀ ਹੈ ਕਿ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਜਿਹੜੀ ਅਸੀਂ ਵਰਤ ਰਹੇ ਹਾਂ। ਪੰਜਾਬ ਸਰਕਾਰ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ ਤੇ ਉਹ ਇਹਦੇ ਸਾਰਥਕ ਨਤੀਜੇ ਵੀ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਏ ਨੇ। ਅਸੀਂ ਇਹਨੂੰ ਲਗਾਤਾਰ ਹੀ ਨਸ਼ੇ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ, ਅਸੀਂ ਬਹੁਤ ਸਾਰੇ ਜਿਹੜੇ ਸਪਲਾਇਰ ਨੇ, ਪੈਡਲਰ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਰਹੇ ਹਾਂ ਤੇ ਜਿਹੜੇ ਸਾਡੇ ਨਸ਼ਾ ਕਰਨ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਡੀਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾ ਜਾ ਰਿਹਾ ਹੈ ਤੇ ਸਾਡੀ ਅੱਗੇ ਤੇ ਵੀ ਇਹ ਇਹ ਕਾਰਵਾਈ ਲਗਾਤਾਰ ਚੱਲਦੀ ਰਹੂਗੀ। ਤੇ ਫਿਲਹਾਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਇਨਸੀਡੈਂਟ ਦੇ ਵਿੱਚ ਨਸ਼ੇ ਹੁਣ ਤੱਕ ਦੀ ਤਸਦੀਕ ਤੋਂ ਨਸ਼ੇ ਦੇ ਸੰਬੰਧੀ ਕੋਈ ਗੱਲ ਦਾ ਸਾਹਮਣੇ ਨਹੀਂ ਆਈ। ਧੰਨਵਾਦ ਜੀ।